ਇੱਕ ਮੇਰਾ ਖਿਆਲ ਆ ਵੀ ਗੱਲ ਬਹੁਤ ਮਸ਼ਹੂਰ ਆ, ਕਹਿੰਦੇ ਹੁੰਦੇ ਨੇ ਦਿਲ ਦਾ ਨਹੀਂ ਮਾੜਾ। ਲਓ ਵੀ ਦੋਸਤੋ, ਬੱਚਿਆਂ ਨੇ ਬਹੁਤ ਸੋਹਣਾ ਗਾਣਾ ਗਾਇਆ ਤੇ ਮੈਂ ਕਹਿੰਦਾ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਛਾ ਲੈ ਵੀ ਤੁਸੀਂ ਐਂ ਦੱਸਣਾ ਵੀ ਦੋ ਸੌ ਪਚਾਨਵੇਂ ਗਾਣਾ ਆਇਆ ਕਿਸੇ ਸਿੰਗਰ ਦਾ ਤੇ ਕਿਹਦਾ ਗਾ ਉਹ? ਮੇਰਾ ਖਿਆਲ ਆ ਵੀ ਸੌ ਦੇ ਵਿੱਚੋਂ ਸਾਰਿਆਂ ਨੂੰ ਪਤਾ ਹੋਊਗਾ। ਤੇ ਅੱਛਾ ਫਿਰ ਸੁਣਾਊਗਾ ਗਾਣਾ ਕਿਹੜਾ ਕਿਹੜਾ?
ਇਹਦੇ ਸਾਰੀ ਸੁਣਾ ਦੇਣਗੇ, ਇਹਦੇ ਇਕੱਠੀ ਬੋਲਣਗੇ ਸਾਰੇ।
ਅੱਛਾ ਇਕੱਠੇ ਬੋਲਣਗੇ ਸਾਰੇ। ਲੈ ਵੀ ਐਂ ਕਰਦੇ ਆ, ਸਾਰੇ ਆਪਣੀ ਇੱਧਰਲੇ ਪਾਸੇ ਆਓ ਸਰ ਤੁਸੀਂ। ਇਸ ਤੋਂ ਬਾਅਦ ਮੈਂ ਬੱਚਿਆਂ ਨੂੰ ਪੁੱਛਣਾ ਚਾਹੂੰਗਾ ਕਿ ਸਿੱਖਾਂ ਦੇ ਦੂਸਰੇ ਗੁਰੂ ਕੌਣ ਸਨ, ਕਿਹਨੂੰ ਕਿਹਨੂੰ ਪਤਾ? ਕਿਸੇ ਨਾਲ ਡਿਸਕਸ ਨਹੀਂ ਕਰਨੀ ਕਿਸੇ ਨੇ ਵੀ।
ਨੀਚੇ ਨੀਚੇ ਬੈਠੋ ਬੇਟੇ।
ਆ ਜਾਓ। ਕੌਣ? ਉੱਚੀ ਤੇ ਬੋਲੀ।
ਸ਼੍ਰੀ ਗੁਰੂ ਅੰਗਦ ਦੇਵ ਜੀ।
ਲਓ ਵੀ ਮੁੰਡੇ ਨੇ ਸਹੀ ਜਵਾਬ ਦਿੱਤਾ, ਸ੍ਰੀ ਗੁਰੂ ਅੰਗਦ ਦੇਵ ਜੀ ਸਿੱਖਾਂ ਦੇ ਦੂਸਰੇ ਗੁਰੂ ਨੇ। ਇੱਕ ਵਾਰੀ ਇਹਦੇ ਵੀ ਨਾਂ ਦੇ ਉੱਪਰ ਤਾੜੀ ਮਾਰ ਦਿਓ। ਤੇ ਬਣਦਾ ਤੁਹਾਡਾ ਜਿਹੜਾ ਨਾਮ ਆ, ਇੱਕ ਕਾਪੀ ਵੀਰ ਬੱਚੇ ਨੂੰ ਜ਼ਰੂਰ ਦਿਓ। ਤੇ ਕਾਕੂ ਤੁਸੀਂ ਵੀ ਲੈ ਜਾਓ ਅੱਜ ਪੁੱਤ। ਲਓ ਜੀ, ਓਕੇ ਸਰ, ਬਿਲਕੁਲ ਹਾਂ, ਬਸ ਦੋਨਾਂ ਇਕੱਠੇ ਲੈ ਜਾਣਗੇ, ਕੋਈ ਦਿੱਕਤ ਨਹੀਂ। ਹਾਂ ਹਾਂ। ਲਓ ਵੀ ਅੱਜ ਤੁਸੀਂ ਇਹ ਗੱਲ ਦੱਸਣੀ ਆ ਵੀ ਸੰਨੀ ਦਿਓਲ ਨੇ ਨਲਕਾ ਕਿਹੜੀ ਫਿਲਮ ਦੇ ਵਿੱਚ ਪੱਟਿਆ ਸੀ ਤੇ ਕਿਹੜੇ ਕਿਹੜੇ ਨੂੰ ਪਤਾ? ਸੰਨੀ ਦਿਓਲ ਨੇ ਨਲਕਾ ਕਿਹੜੀ ਫਿਲਮ ਦੇ ਵਿੱਚ ਪੱਟਿਆ ਸੀ? ਮੈਡਮ ਕਹਿੰਦੇ ਸਾਨੂੰ ਜ਼ਿਆਦਾ ਪਤਾ। ਅੱਛਾ ਲੈ ਵੀ ਤੁਸੀਂ ਐਂ ਦੱਸਣਾ ਵੀ ਦੋ ਸੌ ਪਚਾਨਵੇਂ ਗਾਣਾ ਆਇਆ ਕਿਸੇ ਸਿੰਗਰ ਦਾ ਤੇ ਕਿਹਦਾ ਗਾ ਉਹ? ਮੇਰਾ ਖਿਆਲ ਆ ਵੀ ਸੌ ਦੇ ਵਿੱਚੋਂ ਸਾਰਿਆਂ ਨੂੰ ਪਤਾ ਹੋਊਗਾ। ਤੇ ਅੱਛਾ ਫਿਰ ਸੁਣਾਊਗਾ ਗਾਣਾ ਕਿਹੜਾ ਕਿਹੜਾ?
ਇਹਦੇ ਸਾਰੀ ਸੁਣਾ ਦੇਣਗੇ ਜੀ, ਇਹਦੇ ਇਕੱਠੀ ਬੋਲਣਗੇ ਸਾਰੇ।
ਅੱਛਾ ਇਕੱਠੇ ਬੋਲਣਗੇ ਸਾਰੇ। ਲੈ ਵੀ ਐਂ ਕਰਦੇ ਆ, ਸਾਰੇ ਆਪਣੀ ਇੱਧਰਲੇ ਪਾਸੇ ਆਓ ਸਰ ਤੁਸੀਂ। ਲੈ ਵੀ ਸਾਰੇ ਜਣੇ ਖੜੇ ਹੋ ਕੇ ਇੱਕ ਵਾਰੀ ਸਿੱਧੂ ਮੂਸੇ ਵਾਲੇ ਦਾ ਦੋ ਸੌ ਪਚਾਨਵੇਂ ਗਾਣਾ ਸੁਣਾ ਦਿਓ, ਸਾਰੇ ਜਣੇ ਇਕੱਠੇ ਹੋ ਕੇ। ਹਾਂਜੀ ਸੁਣਾ ਦਿਓ ਸਾਰੇ ਜਣੇ ਖੁੱਲ ਕੇ।
ਮੁਸੀਬਤਾਂ ਪੈਂਦੀ ਰਹਿੰਦੀ ਐ, ਤਵੀ ਨਾਲ ਦੁਨੀਆ ਸਵਾਦ ਰਹਿੰਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਅੱਜ ਕੱਲ੍ਹ ਸਭ ਵਿਚਾਰੇ ਉੱਠ ਕੇ, ਜਣਾ ਖਣਾ ਬੰਦਾ ਏ ਵਿਚਾਰੇ ਉੱਠ ਕੇ, ਇੰਜ ਲੱਗੇ ਰੱਬ ਦੇ ਹੱਥ ਖੜੇ ਕਰਕੇ, ਸ਼ਾਬਾਸ਼ ਸ਼ਾਬਾਸ਼ ਉੱਠ ਕੇ। ਚੁੱਪ ਰਹਿ ਪੁੱਤਰਾਂ ਨੀ ਤੇਰੇ ਕੋਲੀ ਦੇ ਲੀਡਰਾਂ ਤੇ ਹੱਕਦਾਰ ਬੋਲੀ ਦੇ, ਜਿਨ੍ਹਾਂ ਦੇ ਜਵਾਕਾਂ ਨੇ ਬੋਲਦੇ ਸੁਨੀਲਿਆ, ਰਾਖੇ ਬਣੇ ਫਿਰਦੇ ਆ ਮਾਂ ਬੋਲੀ ਦੇ। ਝੂਠ ਨੇ ਦੇ ਪਟਾਕੇ ਵੀ ਨੇ, ਚੋਰ ਬੰਦੇ ਬਣਾਉਂਦੇ ਸਮਾਜ ਸੇਵੀ ਨੇ। ਸੱਚ ਵਾਲਾ ਗਾਣਾ ਪੈ ਲੋਕ ਲੁੱਟ ਕੇ, ਸਜ਼ਾ ਇਹਨਾਂ ਨੂੰ ਡੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮੈਨੂੰ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮੈਨੂੰ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਲੋ ਵੀ, ਅੱਛਾ, ਹੁਣ ਅੱਜ ਇਹ ਪਤਾ ਲੱਗ ਗਿਆ ਵੀ ਸਿੱਧੂ ਮੂਸੇ ਵਾਲੇ ਨੂੰ ਪਿਆਰ ਕਰਨ ਵਾਲੇ ਬਹੁਤ ਨੇ, ਤੇ ਇੱਕ ਮੇਰਾ ਖਿਆਲ ਆ ਵੀ ਗੱਲ ਬਹੁਤ ਮਸ਼ਹੂਰ ਆ, ਕਹਿੰਦੇ ਹੁੰਦੇ ਨੇ ਦਿਲ ਦਾ ਨਹੀਂ ਮਾੜਾ। ਲਓ ਵੀ ਦੋਸਤੋ, ਬੱਚਿਆਂ ਨੇ ਬਹੁਤ ਸੋਹਣਾ ਗਾਣਾ ਗਾਇਆ ਤੇ ਮੈਂ ਕਹਿੰਦਾ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਰਹੋ, ਮਾਲਕ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।